ਵਿੱਚ ਹੀ ਸੀ ਅੰਦਰ।
ਫਟਾਫਟ ਕੀਤੇ।
ਥੱਲੇ ਹੁਣ ਬੜੇ ਉੱਪਰ ਤਾਂ ਸਾਹ ਕੀਤੇ ਨੇ।
ਸ਼ੁਕਰ ਕਰ ਹਲੇ ਉਹ ਰਾਹ ਹੈਗਾ ਵਾ ਹਨਾ, ਝੂਠ ਲੱਗ ਗਿਆ ਇਹਨੂੰ, ਲੱਗ ਟਾਈਮ ਲੱਗ ਜਾਂਦਾ ਖੁੱਲ੍ਹ।
ਹਾਂਜੀ ਸਰ, ਕੀ ਨਾਮ ਜੀ?
ਮੈਂ ਅਮਰਜੀਤ ਸਿੰਘ ਸ਼ੇਰਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ, ਸਵੇਰੇ ਅੱਜ ਇੱਥੇ ਅੱਗ ਲੱਗ ਗਈ।
ਕਿੱਥੇ ਅੱਗ ਲੱਗੀ?
ਅੱਗ ਦਫ਼ਤਰ, ਇਨਕਮ ਟੈਕਸ ਦਾ ਜਿਹੜਾ ਦਫ਼ਤਰ ਆ ਗੋਲਡ ਰੈਵਨਿਊ ਵਿੱਚ।
ਜੀ।
ਅੱਗ ਲੱਗਣਾ, ਮੈਨੂੰ ਫਿਰ ਇੱਥੋਂ ਸੂਚਨਾ ਮਿਲੀ, ਫੋਨ ਕੀਤਾ ਇਹਨਾਂ ਨੇ ਵੀ ਇੱਥੇ ਅੱਗ ਲੱਗ ਗਈ ਆ। ਮੈਂ ਫੌਰੀ ਤੌਰ ਤੇ ਫਾਇਰ ਵਾਲਿਆਂ ਨੂੰ ਸੂਚਨਾ ਦਿੱਤੀ, ਉਹ ਫਾਇਰ ਵਾਲੇ ਦੀ ਆਪਣੀ ਟੀਮ ਇੱਥੇ ਪਹੁੰਚ ਗਈ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ।
ਕੀ ਲੱਗਦਾ ਸਰ ਕਾਰਨ ਤੁਹਾਨੂੰ?
ਇਹ ਜੀ ਜਿਹੜੀ ਲੱਗੀ ਅੱਗ, ਇਹ ਬਿਜਲੀ ਸਰਕਟ ਨਾਲ ਲੱਗੀ। ਉਹ ਜਨਰੇਟਰ ਅੰਦਰ ਸੀਗਾ ਚੱਲਦਾ ਪਿਆ, ਲਾਈਟ ਹੈ ਨਹੀਂ ਸੀਗੀ, ਉਹਦੇ ਕੋਈ ਤਕਨੀਕੀ ਨੁਕਸ ਹੋ ਗਿਆ, ਅੱਗ ਲੱਗੀ ਤੇ ਜਿਸ ਨਾਲ ਦਫ਼ਤਰ ਦੇ ਉੱਪਰ ਸਾਰੇ ਧੂੰਆਂ ਹੋ ਗਿਆ। ਮੁਲਾਜ਼ਮ ਉੱਪਰ ਹੀ ਸੀਗੇ ਜਿਹੜੇ ਦੇ, ਫਿਰ ਇਹਨਾਂ ਮੁਲਾਜ਼ਮਾਂ ਨੂੰ ਪੌੜੀ ਦੇ ਨਾਲ ਥੱਲੇ ਉਤਾਰਿਆ ਗਿਆ। ਹਾਂ, ਤੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਠੀਕ।
ਸ਼ੇਰਪੁਰ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਅੱਗ ਲੱਗੀ ਹੈ?
ਇਹ ਜੀ ਮੈਨੂੰ ਸਵੇਰੇ ਇੱਥੇ ਮਹੱਲੇ ਤੋਂ ਫੋਨ ਆਇਆ ਦਫ਼ਤਰ ਤੋਂ, ਵੀ ਕਹਿੰਦੇ ਵੀ ਇਨਕਮ ਟੈਕਸ ਜਿਹੜਾ ਦਫ਼ਤਰ ਆ ਗੋਲਡ ਰੈਵਨਿਊ ਵਿੱਚ, ਇੱਥੇ ਅੱਗ ਲੱਗ ਗਈ ਆ ਤੇ ਜਿਹੜੇ ਮੁਲਾਜ਼ਮ ਸੀਗੇ ਉੱਪਰ ਸੀਗਾ। ਠੀਕ ਹੈ, ਮੈਂ ਫੌਰੀ ਤੌਰ ਤੇ ਫਿਰ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ, ਉਹ ਫੌਰੀ ਤੌਰ ਤੇ ਪਹੁੰਚ ਗਏ ਇੱਥੇ, ਆ ਕੇ ਤੇ ਅੱਗ ਤੇ ਕਾਬੂ ਪਾਇਆ।
ਕਿੰਨਾ ਟਾਈਮ ਲੱਗਾ ਅੱਗ ਤੇ ਕਾਬੂ ਪਾਉਣ ਨੂੰ?
ਜਲਦੀ ਪਾਤਾ ਨਾ ਆ ਕੇ। ਹਾਂ, ਠੀਕ ਹੈ ਜੀ। ਉਹ ਤੇ ਦੋ ਤੇ ਉਹਦੇ ਤੁਰ ਪਿਆ ਉੱਤੋਂ। ਹਾਂ, 3-4 ਮਿੰਟ ਚ ਆ ਗਿਆ ਇੱਥੇ।
ਮੈਂ ਕਿਹਾ ਮੁਲਾਜ਼ਮ ਕਿੰਨੇ ਸੀ?
ਮੁਲਾਜ਼ਮ ਆਏ, ਜਿਹੜੀ ਉਹਨਾਂ ਦੀ ਟੀਮ ਹੁੰਦੀ ਹੈ, ਸਾਰੀ ਟੀਮ ਆਈ ਉਹਨਾਂ।
ਇਨਕਮ ਟੈਕਸ ਦੀ?
ਨਹੀਂ।
ਮੇਰਾ ਨਾਮ ਹੈ ਜੀ ਪ੍ਰਦੀਪ, ਫਾਇਰਮੈਨ।
ਕੀ ਗੱਲਬਾਤ ਕੀ ਹੋਈ ਇੱਥੇ?
ਸਾਨੂੰ 12:05 ਤੇ ਕਾਲ ਆਈ ਜੀ। ਆਪਾਂ ਦਫ਼ਤਰ 'ਚ ਬੈਠੇ ਸੀ, ਸਾਨੂੰ 12:05 ਤੇ ਕਾਲ ਆਈ। ਹਾਰਡਲੀ 5 ਕੁ ਮਿੰਟ ਲੱਗੇ ਸਾਨੂੰ ਇੱਥੇ ਆਂਦੇ ਆਂਦੇ ਤੇ ਇੱਥੇ ਆ ਕੇ ਦੇਖਿਆ ਜੀ, ਇਹ ਬੰਦੇ ਸ਼ਟਰ ਸ਼ੁਟਰ ਭੰਦੇ ਪਏ ਸੀ ਤੇ ਜਨਰੇਟਰ ਨੂੰ ਅੱਗ ਲੱਗੀ ਸੀ ਤੇ ਸਾਡੇ ਦੋ ਫਾਇਰਮੈਨ ਜਸਵੰਤ ਸਿੰਘ ਤੇ ਬਲਰਾਜ ਸਿੰਘ ਨੇ ਮਿੰਟੋ ਮਿੰਟ ਤਾਂ ਅੱਗ ਤੇ ਕੰਟਰੋਲ ਕੀਤਾ ਜੀ। 10 ਕੁ ਮਿੰਟ ਲੱਗੇ ਹਾਰਡਲੀ ਸਾਨੂੰ। ਬਾਕੀ ਕੋਈ ਇੰਨਾ ਨੁਕਸਾਨ ਤੇ ਨਹੀਂ ਆ, ਫਰਨੀਚਰ ਫਰਨੂਚਰ ਜਿੰਨਾ ਕਰਕੇ ਮੇਰੇ ਹਿਸਾਬ ਨਾਲ ਤੇ ਇਹੀ ਆ ਵੀ ਜਿੱਦਾਂ ਵੀ ਸਮਾਨ ਜ਼ਿਆਦਾ ਹੀਟਰ ਤੇ ਜਨਰੇਟਰ ਨੂੰ ਸਮਾਨ ਆਲਾ ਦੁਆਲਾ ਜ਼ਿਆਦਾ ਹੀ, ਹੁਮਸ ਜ਼ਿਆਦਾ ਹੀ ਹੋ ਗਈ ਅੰਦਰ, ਉਹਨੂੰ ਆਕਸੀਜਨ ਨਹੀਂ ਮਿਲੀ। ਇਸ ਕਰ ਇਹੀ ਅੱਗ ਦਾ ਕਾਰਨ ਲੱਗਦਾ, ਹੋਰ ਤੇ ਕੋਈ ਕਾਰਨ ਨਹੀਂ।
ਕਾਹਦਾ ਆਫਿਸ ਕਾਹਦਾ ਇਹ?
ਇਹ ਇਨਕਮ ਟੈਕਸ ਆਫਿਸ ਸੀ। ਹਾਂਜੀ, ਮੇਰਾ ਨਾਮ ਜੀ ਫਾਇਰਮੈਨ ਪ੍ਰਦੀਪ।
ਅੱਛਾ, ਕੀ ਗੱਲਬਾਤ ਕੀ ਹੋਈ ਇੱਥੇ?
ਸਾਨੂੰ 12:05 ਤੇ ਕਾਲ ਆਈ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ।
ਹੈਗਾ ਤੇ ਉਹ ਜੋ ਵੀ ਹੋਏਗਾ ਫਿਰ ਅਸੀਂ ਉਹਨਾਂ ਨੂੰ ਰਿਪੋਰਟ ਕਰ ਦਿਆਂਗੇ।
ਹਾਇਰ ਅਥਾਰਟੀ ਵੱਲੋਂ ਕੀ ਕਿਹਾ ਗਿਆ?
ਹਾਇਰ ਅਥਾਰਟੀ ਤਾਂ ਕੀ ਕਿਹਾ ਸੀ, ਉਹ ਤਾਂ ਸਾਡੇ ਆਪਣੇ ਮਤਲਬ ਪਹਿਲਾਂ ਤਾਂ ਆਪਣੇ ਜਿਹੜੇ ਸਟਾਫ ਹੈ ਆਪਣਾ ਮੇਰਾ, ਉਹਨਾਂ ਬਾਰੇ ਪੁੱਛਣਗੇ ਕਿ ਸੇਫ ਹੈ, ਬਾਕੀ ਸਾਡੇ ਰਿਕਾਰਡ ਬਾਰੇ ਪੁੱਛਣਗੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਤਾਂ ਨਹੀਂ ਹੈਗੀ ਹੈ। ਤੇ ਜੋ ਵੀ ਮਤਲਬ ਪ੍ਰੀਲਿਮਿਨਰੀ ਰਿਪੋਰਟ ਤਾਂ ਮੈਂ ਵਰਬਲੀ ਦੇ ਦਿੱਤੀ ਹੈਗੀ ਹੈ, ਬਾਕੀ ਉਹਨਾਂ ਨੂੰ ਮੈਂ ਅਕੋਰਡਿੰਗਲੀ ਦੱਸ ਦਾਂਗਾ ਹੁਣ ਫਾਈਨਲ ਜਿਹੜੇ ਸਟੇਜ।
ਇਹ ਜਿਹੜਾ ਤੁਹਾਡਾ ਜਨਰੇਟਰ ਹੈ, ਇਹਦਾ ਕੋਈ ਆਪਰੇਟਰ ਨਹੀਂ ਹੈਗਾ? ਕਿਉਂਕਿ ਦੇਖੋ ਅੱਗ ਏਡੀ ਦੂਰ ਤੱਕ ਫੈਲ ਗਈ ਆ।
ਨਹੀਂ, ਇਦਾਂ ਆਪਰੇਟਰ ਤਾਂ ਕੀ ਹੈ ਜੀ, ਇਹ ਛੋਟਾ ਆਫਿਸ ਹੈ, ਇੱਕੋ ਹੀ ਜਨਰੇਟਰ ਹੈ, ਕੋਈ ਜ਼ਿਆਦਾ ਸਾਨੂੰ ਜਨਰੇਟਰ ਦੀ ਲੋੜ ਪੈਂਦੀ ਨਹੀਂ।
ਜੀ।
ਜਨਰਲੀ ਕਿ ਅੱਜ ਕੁਦਰਤੀ ਲਾਈਟ ਸਵੇਰ ਦੀ ਨਹੀਂ ਹੋਣੀ।
ਜੀ।
ਤੇ ਮੈਂ ਇੱਕ ਦਿਨ ਆਫਿਸ ਜਲੰਧਰ ਵੀ ਹੁੰਦਾ, ਤੇ ਅੱਜ ਮੈਂ ਉਧਰ, ਮਤਲਬ ਅੱਜ ਮੈਂ ਕੁਦਰਤੀ ਇੱਧਰ ਇਸ ਤਰਫ ਆ ਗਿਆ ਨਕੋਦਰ।
ਜੀ।
ਤੇ ਉਹ ਮੈਂ ਜਿੱਦਾਂ ਹੀ ਪੌੜੀਆਂ ਚੜ੍ਹਿਆ ਤਾਂ ਥੋੜਾ ਜਿਹਾ ਮੈਨੂੰ ਮਹਿਸੂਸ ਹੋਇਆ ਕਿ ਸਮੈਲ ਆ ਰਹੀ ਹੈ। ਤੇ ਮੈਂ ਉੱਪਰ ਜਾ ਕੇ ਜਿੱਦਾਂ ਬੈਠਾ ਤੇ ਫਿਰ ਮੈਂ ਕਿਹਾ ਚੱਲ ਥੱਲੇ ਜਾ ਕੇ ਦੇਖੋ ਤੁਸੀਂ। ਤੇ ਉਹਨਾਂ ਨੇ ਦੇਖਿਆ ਤੇ ਥੋੜਾ ਜ਼ਿਆਦਾ ਧੂੰਆਂ ਆਉਣ ਲੱਗਿਆ, ਤੇ ਜਦੋਂ ਨੀਚੇ ਆ ਕੇ ਦੇਖਿਆ ਤੇ ਜ਼ਿਆਦਾ, ਮਤਲਬ ਫਿਰ ਵਾਪਸ ਹੀ ਚਲੇ ਗਿਆ ਚੌਕੀਦਾਰ ਵੀ ਵਿਚਾਰਾ ਉੱਪਰ, ਕਿਉਂਕਿ ਅਸੀਂ ਇਮੀਡੀਏਟਲੀ ਸਾਰਾ ਕੁਝ ਬੰਦ ਕਰ ਦਿੱਤਾ।
ਪਾਣੀ ਦੀਆਂ ਕਿੰਨੀਆਂ ਕੁ ਗੱਡੀਆਂ ਲੱਗ ਗਈਆਂ?
ਪਾਣੀ ਦੀ ਤਾਂ ਇੱਕੋ ਹੀ ਗੱਡੀ ਆਈ ਜੀ, ਉਹਨੇ ਕੰਟਰੋਲ ਕਰ ਲਿਆ, ਕੋਈ ਤਾਂ ਜ਼ਿਆਦਾ ਹੈ ਨਹੀਂ ਸੀਗਾ। ਹਾਂ, ਅਗਰ ਥੋੜੀ ਦੇਰ ਹੋ ਜਾਂਦੀ ਤਾਂ ਸ਼ਾਇਦ ਨੁਕਸਾਨ ਹੋ ਸਕਦਾ ਸੀ ਜ਼ਿਆਦਾ।
ਹਾਂਜੀ ਸਰ, ਇਹ ਜਿਹੜੀ ਅੱਗ ਲੱਗੀ ਹੈ, ਇਹਦਾ ਕੀ ਕਾਰਨ ਹੋਇਆ ਜੀ?
ਕਾਰਨ ਤਾਂ ਇਸ ਤਰ੍ਹਾਂ ਜੀ, ਅਸੀਂ ਸਵੇਰ ਦੀ ਲਾਈਟ ਹੈ ਨਹੀਂ ਸੀਗੀ ਤੇ ਜਨਰੇਟਰ ਚੱਲ ਰਿਹਾ ਸੀਗਾ।
ਅੱਛਾ।
ਤੇ ਅਸੀਂ ਉੱਪਰ ਆਪਣਾ ਕੰਮ ਕਰ ਰਹੇ ਸੀ ਸਾਰੇ ਆਫਿਸ ਵਾਲੇ।
ਜੀ।
ਤੇ ਥੋੜੀ ਜਿਹੀ ਜਿੱਦਾਂ ਧੂੰਏਂ ਦੀ ਥੋੜੀ ਜਿਹੀ ਸਮੈਲ ਆ ਰਹੀ ਸੀਗੀ।
ਜੀ।
ਉਹ ਫਿਰ ਮੈਂ ਆਪਣੇ ਚੌਕੀਦਾਰ ਨੂੰ ਕਿਹਾ ਮੈਂ ਕਿ ਨੀਚੇ ਜਾ ਕੇ ਦੇਖੋ ਸਮੈਲ ਕਿਉਂ ਆ ਰਹੀ ਹੈ। ਜਨਰੇਟਰ ਦੀ ਥੋੜੀ ਬਹੁਤੀ ਸਮੈਲ ਤਾਂ ਵੈਸੇ ਵੀ ਆਉਂਦੀ ਹੁੰਦੀ ਹੈ।
ਜੀ।
ਤੇ ਲੇਕਿਨ ਕੁਝ ਮੈਨੂੰ ਜ਼ਿਆਦਾ ਮਹਿਸੂਸ ਹੋਈ ਤੇ ਮੈਂ ਕਿਹਾ ਚਲੋ ਨੀਚੇ ਜਾ ਕੇ ਦੇਖੋ।
ਜੀ।
ਜਦੋਂ ਉਹਨੇ ਨੀਚੇ ਜਾ ਕੇ ਦੇਖਿਆ ਤੇ ਇਹ ਆਇਆ ਕਿ ਥੋੜੀ ਜਿਹੀ ਮਤਲਬ ਜ਼ਿਆਦਾ ਹੈਗੀ ਸਮੈਲ ਵੀ ਧੂੰਆਂ ਧੂੰਆਂ ਹੈਗਾ।
ਜੀ।
ਜਦੋਂ ਥੋੜਾ ਜਿਹਾ ਚੌਕੀਦਾਰ ਨੇ ਦੱਸਿਆ ਕਿ ਨੀਚੇ ਤਾਂ ਸਪਾਰਕਿੰਗ ਸ਼ੁਰੂ ਹੋ ਗਈ ਹੈ ਤੇ ਜਿਸ ਤਰ੍ਹਾਂ ਅੱਗ ਲੱਗੀ ਹੁੰਦੀ ਇਦਾਂ ਹੈ। ਫਿਰ ਅਸੀਂ ਦਬਾ ਦਬ ਭੱਜੇ ਹਾਂ ਥੱਲੇ ਨੂੰ, ਤੇ ਜਦੋਂ ਅਸੀਂ ਜਿੰਨੀ ਦੇਰ ਚ ਅਸੀਂ ਭੱਜੇ ਥੱਲੇ ਦੀ ਕੋਸ਼ਿਸ਼ ਕੀਤੀ ਹੈ, ਧੂੰਆਂ ਉੱਪਰ ਤੱਕ ਆ ਚੁੱਕਾ ਸੀਗਾ, ਬਹੁਤ ਫੈਲ ਚੁੱਕਿਆ ਸੀਗਾ। ਮਤਲਬ ਸਾਹ ਲੈਣਾ ਵੀ ਮੁਸ਼ਕਲ ਸੀ। ਇਹ ਸਾਡਾ ਇਨਕਮ ਟੈਕਸ ਦਾ ਆਫਿਸ ਹੈ ਜੀ ਨਕੋਦਰ ਦਾ।
ਤੁਹਾਡੀ ਡੈਜ਼ਿਗਨੇਸ਼ਨ?
ਮੈਂ ਇਨਕਮ ਟੈਕਸ ਆਫੀਸਰ ਹਾਂ ਜੀ। ਠੀਕ ਹੈ, ਹਾਂ, ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜਨਰੇਟਰ ਵਾਲਾ ਰੂਮ ਹੀ ਖਰਾਬ ਹੋਇਆ, ਜਨਰੇਟਰ ਸਾਡਾ ਡਿਸਟਰੋਏ ਹੋ ਗਿਆ ਤੇ ਕੁਝ ਪੁਰਾਣਾ ਫਰਨੀਚਰ ਸੀਗਾ, ਸਿਰਫ ਉਹੀ ਡਿਸਟਰੋਏ ਹੈ। ਮਤਲਬ by the grace of God ਕਿ ਅਸੀਂ ਇਹ ਕਹਾਂਗੇ ਸਾਡਾ ਰਿਕਾਰਡ ਵਗੈਰਾ ਜਿਹੜਾ ਰੂਮ ਹੈ ਜਾਂ ਦੂਸਰੇ ਸਾਰੇ ਸੇਫ ਹੈਗੇ ਆ।
ਇੱਥੇ ਬਹੁਤ ਸਾਰੇ ਪੇਪਰ ਸੜੇ ਹੋਏ ਹੈਗਾ।
ਨਹੀਂ, ਪੇਪਰ ਕੋਈ ਵੇਸਟ ਹੀ ਸੀਗਾ, ਕੋਈ ਐਸਾ ਕੋਈ ਇੰਪੋਰਟੈਂਟ ਪੇਪਰ ਨਹੀਂ ਸਾਡਾ ਡਿਸਟਰੋਏ ਹੋਇਆ।
ਜੀ।
ਕਿਉਂਕਿ ਸਾਡੇ ਇੰਪੋਰਟੈਂਟ ਪੇਪਰ ਵੈਸੇ ਤਾਂ ਸਾਡੇ ਕੰਪਿਊਟਰਾਈਜ਼ ਉੱਪਰ ਹੈ ਸਾਰੇ।
ਜੀ।
ਲੇਕਿਨ ਜਿਹੜਾ ਕੁਝ ਰੂਮ ਹੈਗਾ ਉਹ ਸੈਪਰੇਟ ਰੂਮ ਹੈਗਾ।
ਇਹ ਕਿੰਨੇ ਵਜੇ ਲੱਗੀ ਅੱਗ ਜੀ?
ਅੱਗ ਜੀ ਦੇਖੋ ਹੁਣ ਆਪਾਂ ਤੁਹਾਨੂੰ, ਆਪਾਂ ਜੋ, ਹਾਂ, ਮਤਲਬ ਪੌਣਾ ਘੰਟਾ, ਘੰਟਾ ਕੁ ਪਹਿਲਾਂ ਕਹਿ ਸਕਦੇ ਹਾਂ ਜੀ।
ਜੀ।
ਸਰ, ਕਿੰਨਾ ਕੁ ਟਾਈਮ ਲੱਗਾ ਜਿਹੜਾ ਇਹਨੂੰ ਕੰਟਰੋਲ ਕਰਨ 'ਚ?
ਕੰਟਰੋਲ ਕਰਨ ਦੇ ਵਿੱਚ ਦੇਖੋ ਜੀ, 10-15 ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ ਤੇ ਉਹਨਾਂ ਨੇ ਜਲਦੀ ਹੀ ਕੰਟਰੋਲ ਕਰ ਲਿਆ। ਅਸੀਂ ਬੜਾ ਮਤਲਬ ਧੰਨਵਾਦ ਹਾਂ ਫਾਇਰ ਬ੍ਰਿਗੇਡ ਦਾ, ਜਿਹੜੇ ਟਾਈਮ ਸਿਰ ਪਹੁੰਚ ਗਏ।
ਸਰ, ਤੁਹਾਡਾ ਨਾਮ ਕੀ ਹੈ?
ਮੈਂ ਅਸ਼ਵਨੀ ਕੁਮਾਰ ਜੀ।
ਠੀਕ।
ਹਾਂਜੀ, ਤੇ ਬਾਕੀ।